ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਬਹੁਤ ਟਾਈਮ ਬਾਅਦ vlog ਬਣਿਆ ਵਾ। ਅੱਜ ਚੱਲੇ ਆ ਕਾਲਜ ਨੂੰ, ਬਹੁਤ ਟਾਈਮ ਬਾਅਦ ਚੱਲੇ ਆ ਕਾਲਜ ਵੀ, ਤੇ ਆਪਾਂ ਕਿਹਾ ਵੀ ਚਲੋ vlog ਸ਼ੁਰੂ ਕਰ ਲੈਂਦੇ ਹਾਂ ਆਪਾਂ। ਮੌਸਮ ਚੈੱਕ ਕਰੋ, ਮੌਸਮ ਠੀਕ ਆ ਵੈਸੇ, ਬੱਦਲ ਜਿਹਾ ਹੈਗਾ ਵਾ, ਧੁੱਪ ਵੀ ਹੈਗੀ ਆ। ਪੈਂਤੀ ਕਿਲੋਮੀਟਰ ਪੈਂਦਾ ਆਪਾਂ ਨੂੰ ਕਾਲਜ, ਪੈਂਤੀ ਕਿਲੋਮੀਟਰ ਦੀ ਵਾਟ ਕੱਢ ਕੇ ਆਪਾਂ ਕਾਲਜ ਜਾਣਾ ਵਾ, ਤੇ ਚਲੋ ਚੱਲਦੇ ਹਾਂ। ਕਾਲਜ ਪਹੁੰਚ ਗਏ ਆਪਾਂ, matagujricolleg Fatehgarh Sahib. ਹੋ ਗਏ ਆਪਾਂ ਐਂਟਰ ਕਾਲਜ ਦੇ ਵਿੱਚ। ਦੇਖਦੇ ਹਾਂ ਹੁਣ, ਮਿਲਦੇ ਹਾਂ ਸਾਰਿਆਂ ਨੂੰ ਆਪਾਂ। ਮੋਟਰਸਾਈਕਲ ਖੜਾ ਕੇ ਆ ਗਏ ਹਾਂ, ਹੁਣ ਆਪਾਂ ਐਂਟਰੀ ਕਰਵਾਉਂਦੇ ਹਾਂ I D card ਦੇ ਕੇ। ਵੈਸੇ ਰੋਕਦੇ ਤਾਂ ਹੈ ਨਹੀਂ, ਕਈਆਂ ਨੂੰ ਰੋਕਦੇ ਆ ਵੈਸੇ ਜਿਹੜੇ ਨਵੇਂ ਹੁੰਦੇ। ਮਾਹੌਲ ਵੀ ਵੈਸੇ ਠੀਕ ਹੀ ਹੈ, ਇੰਨਾ ਖਾਸ ਨਹੀਂ ਹੈਗਾ ਅੱਜ। ਮੇਰੇ ਨਾਲ ਦੇ ਇੱਥੇ ਕਢਾ ਗਏ ਸੀਗੇ, ਕਹਿੰਦੇ ਵੀ ਦੋ ਘੰਟੇ ਤੱਕ ਅਸੀਂ ਆਉਂਦੇ ਹਾਂ, ਬਾਅਦ ਚ ਆਏ ਨਹੀਂ ਹੈਗੇ। ਫਿਰ ਆਪਾਂ ਇੱਥੇ ਆ ਕੇ ਬਹਿ ਕੇ, ਮੁੰਡਾ ਕਹਿੰਦਾ ਗਾਣਾ ਸੁਣਾਉਣਾ, ਮੈਂ ਕਿਹਾ ਚਲੋ ਸੁਣਾ ਦਿਓ।
ਪੀੜਾਂ ਸਾਡੇ ਅੰਦਰ ਦੁੱਖ ਥੱਲੇ ਆ ਦੱਬੇ, ਦੁੱਖ ਦੇਣ ਨੂੰ ਲੱਗਦਾ ਰੱਬ ਨੂੰ ਆਪਾਂ ਹੀ ਲੱਭੇ। ਪੀੜਾਂ ਸਾਡੇ ਅੰਦਰ ਦੁੱਖ ਥੱਲੇ ਆ ਦੱਬੇ, ਦੁੱਖ ਦੇਣ ਨੂੰ ਲੱਗਦਾ ਰੱਬ ਨੂੰ ਆਪਾਂ ਹੀ ਲੱਭੇ। ਜੇ ਮੇਰੇ ਤੋਂ ਦੂਰ ਗਿਆ ਤੂੰ, ਲੈਣੇ ਸਿਵੇ ਮੈਂ ਬਾਲ ਮੇਰੇ। ਓ ਫਕੀਰਾ, ਓ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਮੇਰੇ।
ਲੈਕਚਰ ਆਪਣਾ ਹੋ ਗਿਆ ਖਤਮ। ਹੁਣ ਆਪਾਂ ਜਾਂਦੇ ਹਾਂ ਸਟੂਡੀਓ ਦੇ ਵਿੱਚ, ਮੀਡੀਆ ਸੈਂਟਰ, ਜਿੱਥੇ ਆਪਾਂ ਫੋਟੋ ਫੋਟੋ ਖਿੱਚਦੇ ਹਾਂ। ਹਟਿਓ ਨਾ ਜਦੋਂ ਤੱਕ ਛਾਤੀ 'ਚ ਲੱਤਾਂ ਨਾ ਪੈਣ, ਠੀਕ ਆ ਨਾ? ਤਿੰਨ ਤਿੰਨ ਲਾਈਟਾਂ ਲਾਈ ਫਿਰਦੇ ਆ। ਸਾਡੇ ਬਾਜਵਾ ਸਾਹਿਬ ਪੋਸਟਰ ਬਣਾ ਰਹੇ ਆ। ਉਸ ਤੋਂ ਬਾਅਦ ਅਸੀਂ ਫੋਟੋਆਂ ਖਿੱਚਣ ਲੱਗ ਗਏ।
ਫੋਟੋ ਖਿੱਚ ਰਹੇ ਹੈ।
ਕਹਿਣਾ ਸਹੀ ਆ। ਸਾਨੂੰ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਵੀ ਫਟਾਫਟ ਥੱਲੇ ਆ ਜਾਓ, ਕਹਿੰਦਾ ਥੋੜ੍ਹਾ ਜਿਹਾ ਜ਼ਰੂਰੀ ਕੰਮ ਆ ਵੀ ਜਾ ਕੇ ਆਉਣਾ ਵਾ। ਕੰਮ ਦੇਖਦੇ ਹਾਂ ਹੁਣ ਕੀ ਆ।
Mata Gujri college ਚ ਰਣਜੀਤਾ ਸ਼ਰਮਾ। ਹਾਂਜੀ ਹਾਂਜੀ ਹਾਂਜੀ, ਉਹੀ ਆ ਗਿਆ ਵੀਰੇ।
ਮੇਰੇ ਯਾਰਾਂ ਨੂੰ ਮਾੜਾ ਬੋਲਦੇ ਆ, ਪਤਾ ਕਿੰਨਾ ਕਰਦੇ ਆ ਮੇਰਾ, ਅੱਧੇ ਬੋਲਦੇ ਆਉਂਦੇ ਆ।
ਜਿਹੜਾ ਵਜ਼ੀਰ ਹੋਊਗਾ ਤੇ ਹੋਰ ਕਿਹੜਾ?
ਚੋਰ ਚੋਰ ਇੱਕ ਸਿਪਾਹੀ ਹੁੰਦਾ।
ਰਾਜਾ ਵਜ਼ੀਰ ਹੁੰਦਾ, ਚੋਰ ਤੇ ਚੋਰ ਤੇ ਸਿਪਾਹੀ ਨੇ।
ਐ
ਵਜ਼ੀਰ ਨੇ ਲੱਭਣਾ।
ਉਹ ਤਾਂ ਮੈਨੂੰ ਵੀ ਪਤਾ। सो आज का चैलेंज बहुत ही क्रेजी होने वाला है। इन चार बंदों के साथ चैलेंज होने वाला है। एक बंदी भी है शायद।
ਸ਼ਾਇਦ।
Bro code, bro code, bro code.
ਭਾਈ ਸਰਦਾਰ ਜੀ, ਇਦਾਂ ਕਾਹਨੂੰ ਕਰਦੇ ਆ?
Bro code.
ਅੱਗੇ ਤੋਂ ਟਾਈਮ ਤੇ ਰੋਟੀ।
ਯਾਰ, ਜਿਹੜਾ ਚੋਰ ਹੋਊਗਾ ਨਾ, ਉਹਨੂੰ ਡੇਰ ਕਰਨਾ ਪਊਗਾ। ਉਹ ਡੇਰ ਕਰੂਗਾ। ਜਿਹੜਾ ਰਾਜਾ ਹੋਊਗਾ, ਉਹ ਖਤਰਨਾਕ ਵਾਲਾ ਡੇਰ ਦੇ ਸਕਦਾ। ਜਿਹੜਾ ਵਜ਼ੀਰ
ਵੀਰੇ, ਤੂੰ ਖੇਡ ਲੈ, ਤੂੰ ਖੇਡ ਲੈ।
ਸਮਝ ਨਹੀਂ ਆ ਰਹੀ।
ਮੈਨੂੰ ਸਮਝ ਨਹੀਂ ਆਉਂਦੀ।
ਓਏ ਕਵੀ ਕਹਿੰਦਾ ਸਮਝ ਨਹੀਂ ਆਈ, ਕਹਿੰਦਾ ਤੂੰ ਹੀ ਖੇਡ ਲਾ।
ਮੈਨੂੰ ਸਮਝ ਨਹੀਂ ਆਉਣੀ।
भाई, समझ नहीं आ रहा क्या बोल रहे हो।
ਆ ਸਮਝ ਤੈਨੂੰ ਇੱਕ ਮਿੰਟ ਚ ਵੀ ਤੇਰੇ ਚਾਪੜੇ ਪੈਣ ਲੱਗ ਗਏ।
ਚੋਰ ਕੌਣ ਆ? ਚੋਰ ਕੌਣ ਆ? ਚੋਰ ਇਹ ਆ।
ਵੀ ਚੋਰ ਤੁਰੇ ਫਿਰਦੇ ਅਸੀਂ।
क्या बोल रहे हो भाई, समझ नहीं आ रहा। हिंदी बोलो, जैसे पंजाबी इतनी समझ में नहीं आ रहा।
ਨਾ ਤੂੰ ਬਣਾ ਵੀਡੀਓ ਜਿਹੜੀ ਬਣਾਉਣਾ ਹੈ ਤੂੰ, ਅਸੀਂ ਚੋਰ ਤੁਰੇ ਫਿਰਦੇ ਹੈਗੇ।
मुझे ना अच्छे से डेयर दो।
ਹੁਣ ਅਸੀਂ ਦੂਜਾ ਚੈਲੰਜ ਕਰਨ ਲੱਗੇ ਆ। ਇਹਦੀ ਜਿਹੜੀ ਵੀਡੀਓ ਆ, ਰੀਲ ਆ, ਉਹ ਕਵੀ ਵੀਰੇ ਦੇ ਆਈਡੀ ਤੇ ਆ ਜੂਗੀ ਇੰਸਟਾਗ੍ਰਾਮ ਤੇ।
ਚਲੋ ਜੀ, ਕਿੱਧਰ ਨੂੰ ਜਾਣਾ? ਇਹ ਸਾਡਾ ਡੇਰ ਮਿਲਿਆ ਹੋਇਆ ਮੁੰਡੇ ਨੂੰ। ਵੀਡੀਓ ਬਣਾ ਸਕਦੇ ਬੜੇ ਪੁੱਛ ਲੈ, ਕੋਈ ਚੱਕਰ ਨਹੀਂ ਆਪਾਂ ਨੂੰ, ਉਹ ਨਹੀਂ ਕੋਈ ਚੱਕਰ ਹੈਗਾ।
ਤੁਹਾਡੇ ਵਿੱਚ ਇੱਕ ਮੁੰਡਾ। ਸਾਨੂੰ ਸੁਣਾਉਣਾ?
ਹਾਂ, ਡੇਰ ਮਿਲਿਆ ਹੋਇਆ ਸਾਡਾ।
ਉੱਥੇ ਗਰੁੱਪ 'ਚ ਬਹਿ ਕੇ, ਕਿਵੇਂ ਤੁਹਾਡੇ ਗਰੁੱਪ 'ਚ ਬਹਿ ਕੇ ਕੋਈ ਚੱਕਰ ਤਾਂ ਨਹੀਂ ਹੈਗਾ। ਚੱਲ
ਆਪਣਾ ਆ ਗਿਆ, ਤੁਸੀਂ ਬੈਠੋ, ਮੈਂ ਆ
ਤੁਸੀਂ ਬੈਠੋ। ਵੀਡੀਓ।
ਕਹਿੰਦੇ ਚੈਲੰਜ ਪੂਰਾ ਕਰਤਾ ਹੈ, ਕਰਤਾ ਵੀਰੇ ਪੂਰਾ।
ਹਾਂਜੀ ਹਾਂਜੀ।
ਸਾਡੇ ਕਵੀ ਵੀਰੇ ਵੱਲੋਂ ਪਾਰਟੀ ਹੈ ਵੀਰੇ।
ਪੰਜ ਸੌ ਪੰਜ ਸੌ ਨਾ ਸਹੀ, ਦੋ ਸੌ ਦੀ ਪਾਰਟੀ।
ਚਲੋ, ਇਹਨੇ ਪਰ ਪੰਜ ਸੌ ਦੀ ਮੰਗੀ ਸੀ ਪਾਰਟੀ।
ਕਵੀ ਵੀਰੇ ਵੱਲੋਂ ਪਾਰਟੀ ਡਨ ਹੈ ਜੀ।
ਖਾ ਲੈਂਦੇ ਨੇ ਸਾਰੇ।
ਹਾਂ, ਕਰਾ ਲਾ, ਕਰਾ ਲਾ। ਜਵਾਬ ਥੋੜੀ ਦੇਣਾ ਸੀ ਵੀਰੇ।
ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਾਈ ਕਹਿੰਦਾ ਵੀ ਆਪਣੇ ਨਾਲ ਹੀ ਚੱਲੀ। ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਵੀਰੇ, ਨਵਾਂ ਰਾਹ ਦਿਖਾਤਾ ਤੁਸੀਂ। ਪਰ ਵੈਸੇ ਉੱਧਰੋਂ ਸਹੀ ਨਹੀਂ ਸੀਗਾ, ਆਪਣਾ ਰੋਡ ਸਹੀ ਰਹੂਗਾ। ਹੁਣ ਆਪਾਂ ਚੱਲਦੇ ਹਾਂ। ਪਿੰਡਾਂ ਪਿੰਡਾਂ 'ਚੋਂ ਲੈ ਗਿਆ ਸੀਗਾ ਵੀਰਾ, ਕਹਿੰਦਾ ਵੀ ਮੰਡੀ ਗੋਬਿੰਦਗੜ੍ਹ ਨਿਕਲ ਜੂਗਾ। ਬਾਕੀ ਅੱਜ ਦਾ vlog ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਹੁਣ ਆਪਾਂ vlog ਸ਼ੁਰੂ ਕਰਿਆ ਕਰਾਂਗੇ ਜਦੋਂ ਕਾਲਜ ਜਾਇਆ ਕਰਾਂਗੇ ਜਾਂ ਊਂ ਵੀ ਕਿਤੇ ਜਾਇਆ ਕਰਾਂਗੇ। ਅਤੇ ਤੁਸੀਂ ਸਪੋਰਟ ਸਾਰੇ ਜਣੇ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਮਿਲਦੇ ਹਾਂ ਆਪਾਂ ਨਵੇਂ vlog ਦੇ ਵਿੱਚ।